ਅੱਜ ਸਵੇਰੇ ਸਾਨੂੰ 6:30 ਵਜੇ ਜਿਹੜੀ ਹੈਗੀ ਆ ਪੁਲਿਸ ਨੂੰ ਇਨਫੋਰਮੇਸ਼ਨ ਮਿਲੀ ਸੀਗੀ, ਗਵਾਲ ਮੰਡੀ ਦੇ ਵਿੱਚ ਜਿਹੜੇ ਇੱਕ ਬਲਦੇਵ ਸਿੰਘ ਹੈਗੇ ਨੇ, ਜਿਹਨਾਂ ਨੂੰ ਮਜਨੂੰ ਸ਼ਾਹ ਕਰਕੇ ਕਿਹਾ ਜਾਂਦਾ, ਜਿਹੜਾ ਖਜੂਰਾਂ ਵਾਲੀ ਸਰਕਾਰ ਦੇ ਜਿਹੜੇ ਹੈਗੇ ਆ ਉਹਦੇ ਬੈਠੇ ਹੈਗੇ ਨੇ, ਗੱਦੀ ਨਸ਼ੀਨ ਨੇ, ਉਹਨਾਂ ਦਾ ਜਿਹੜਾ ਹੈ ਕਿਸੇ ਬੰਦੇ ਨੇ ਬਲੰਟ ਵੈਪਨ ਦੇ ਨਾਲ ਉਹਨਾਂ ਦੀ ਜਿਹੜੀ ਹੈਗੀ ਆ ਹੱਤਿਆ ਕਰ ਦਿੱਤੀ ਹੈ। ਮੌਕੇ ਤੇ ਜਾ ਕੇ ਅਸੀਂ FIR ਦਰਜ ਕਰ ਲਈ ਔਰ ਰਜਿਸਟਰ ਕਰ ਰਹੇ ਹਾਂ। ਇਹਦੇ ਵਿੱਚ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਤੋਂ ਸਾਡਾ ਜਿਹੜਾ ਮਾਮਲਾ ਹੈਗਾ, ਇਹ ਕੋਈ ਨਿੱਜੀ ਰੰਜਿਸ਼ ਦਾ ਲੱਗ ਰਿਹਾ, ਜਿਹਨੂੰ ਅਸੀਂ ਤਫਤੀਸ਼ ਕਰ ਰਹੇ ਇਨਵੈਸਟੀਗੇਸ਼ਨ। ਅਜੇ ਹੁਣੇ ਹੀ ਜਿਹੜੀ ਹੈਗੀ ਆ ਜਿਹੜੀ ਇਹ ਤਫਤੀਸ਼ ਜਿਹੜੀ ਹੈ ਸਟਾਰਟ ਕੀਤੀ ਗਈ ਹੈ, FIR ਦਰਜ ਕਰ ਲਈ ਗਈ ਹੈ ਔਰ ਇਨਵੈਸਟੀਗੇਸ਼ਨ ਜਿਹੜੀ ਹੈ ਸਾਇੰਟੀਫਿਕ ਤਰੀਕੇ ਨਾਲ ਕੀਤੀ
ਤੇ ਸਰ, ਜਿਹੜੀ ਗੋਲੀ ਚੱਲਣ ਦੀ ਗੱਲ ਕੀਤੀ ਜਾ ਰਹੀ ਹੈ, ਉਹਦਾ ਕੀ ਸੱਚ ਹੈ?
ਜਾਏਗੀ। ਨਹੀਂ, ਗੋਲੀ ਚੱਲਣ ਵਾਲੀ ਜਿਹੜੀ ਗੱਲ ਹੈਗੀ ਹੈ ਟੋਟਲੀ ਗਲਤ ਹੈਗੀ ਹੈ। ਇਹਦੇ ਵਿੱਚ ਕੋਈ ਵੈਪਨ ਜਿਹੜਾ ਗੋਲੀ ਜਾਂ ਫਾਇਰ ਵਾਲਾ ਯੂਜ਼ ਨਹੀਂ ਹੋਇਆ। ਬਲੰਟ ਵੈਪਨ ਜਿਹੜਾ ਹੈਗਾ ਉਹਦੇ ਨਾਲ ਜਿਹੜਾ ਨੂੰ ਸੱਟ ਮਾਰੀ ਗਈ ਹੈ। ਗੋਲੀ ਵਾਲੀ ਜਿਹੜੀ ਵੀ ਖਬਰ ਚੱਲ ਰਹੀ ਹੈ ਉਹ ਗਲਤ ਹੈ।
ਤੇ ਸਰ, ਕਾਰਨ ਕੀ ਰਿਹਾ, ਵਜ੍ਹਾ ਰੰਜਿਸ਼ ਕੁਝ ਸਾਹਮਣੇ ਆਈ?
ਬੰਦੇ ਦੀ ਪਛਾਣ
ਵਜ੍ਹਾ ਰੰਜਿਸ਼ ਜਿਹੜੀ ਫਿਲਹਾਲ ਪ੍ਰੀਲਿਮਿਨਰੀ ਸਾਨੂੰ ਲੱਗ ਰਹੀ ਹੈ, ਉਹ ਕੋਈ ਨਿੱਜੀ ਰੰਜਿਸ਼ ਲੱਗ ਰਹੀ ਹੈਗੀ ਹੈ, ਕਿਉਂਕਿ ਇੱਥੇ ਕੋਈ ਚੋਰੀ ਨਹੀਂ ਹੋਈ ਜਾਂ ਹੋਰ ਕੋਈ ਪੈਸੇ ਪੂਸੇ ਦੀ ਲੈਣ ਨਹੀਂ। ਸੋ ਇਸ ਇਨਵੈਸਟੀਗੇਸ਼ਨ ਤੋਂ ਫਿਲਹਾਲ ਜਿਹੜੀ ਹੈਗੀ ਇੰਨੇ ਲੱਗਾ। ਬਾਕੀ ਪਾਰਟ ਆਫ ਇਨਵੈਸਟੀਗੇਸ਼ਨਸ ਹੈਗੀਆਂ, ਸਾਰੀਆਂ ਇਨੀਸ਼ੀਅਲੀ ਸਟੇਜਿਸ ਹੈਗੀਆਂ ਨੇ। ਜਿਵੇਂ ਜਿਵੇਂ ਇਨਵੈਸਟੀਗੇਸ਼ਨ ਅੱਗੇ ਵਧੇਗੀ, ਫਿਰ ਤੁਹਾਨੂੰ ਉਸ ਬਾਰੇ ਦੱਸ ਦਿੱਤਾ ਜਾਏਗਾ।
ਸਰ, ਕਹਿੰਦੇ ਕੋਈ 4 ਦਿਨ ਪਹਿਲੇ ਵੀ ਧਮਕੀ ਮਿਲੀ ਸੀ ਕਿਸੇ ਤੇ।
ਦੇਖੋ, ਉਹ ਸਾਰੀਆਂ ਚੀਜ਼ਾਂ ਫਿਰ ਮੈਂ ਤੁਹਾਨੂੰ ਰਿਕੁਐਸਟ ਕਰਾਂ, ਪਾਰਟ ਆਫ ਇਨਵੈਸਟੀਗੇਸ਼ਨ ਹੈ, ਮੈਂ ਓਪਨਲੀ ਡਿਸਕਸ ਕਰਾਂਗਾ ਤਾਂ ਮੇਰਾ ਕੇਸ ਖਰਾਬ ਹੋਏਗਾ। ਸੋ ਮੈਂ ਤੁਹਾਨੂੰ ਜ਼ਰੂਰ ਜਲਦੀ ਹੀ ਜਿਹੜਾ ਇਹਦੇ ਵਿੱਚ ਜਿੰਨੀਆਂ ਵੀ ਡਿਵੈਲਪਮੈਂਟਸ ਹੋਣਗੀਆਂ ਤਾਂ ਪ੍ਰੈਸ ਕਾਨਫਰੰਸ ਕਰਕੇ ਤੁਹਾਨੂੰ ਜ਼ਰੂਰ।
ਤੇ ਸਰ, ਇਹਦੇ ਕਾਮਯਾਬੀ ਮਿਲਣ ਦੀ ਪੂਰੀ ਉਮੀਦ ਹੈ ਜੀ ਇਹਦੇ ਵਿੱਚ?
ਦੇਖੋ, ਇਨਵੈਸਟੀਗੇਸ਼ਨ ਪਰਚਾ ਦਰਜ ਹੁਣੇ ਹੋ ਰਿਹਾ ਹੈ, ਅਸੀਂ ਸਵੇਰ ਦੇ ਲੱਗੇ ਹੋਏ ਹਾਂ, ਬਹੁਤ ਜਲਦੀ ਤੁਹਾਨੂੰ ਦੱਸਾਂਗੇ।
ਕਿੰਨੇ ਕੁ ਵਜੇ ਦੀ ਘਟਨਾ ਸਰ ਹੈਗੀ ਸਵੇਰ ਦੀ?
ਘਟਨਾ ਕਿੰਨੇ ਕੁ ਵਜੇ ਦੀ ਤੇ ਹੋਇਆ ਕੀ?
ਜਿਹੜੀ ਸਾਨੂੰ ਰਿਪੋਰਟਡ ਜਿਹੜੀ ਹੈਗੀ ਆ ਉਹ ਕੋਈ ਹੈਗੀ ਆ 6:30 ਵਜੇ, 6:30।
6:30 ਸਵੇਰੇ, ਅਰਲੀ ਮਾਰਨਿੰਗ।
ਤੇ ਅੰਦਾਜ਼ਾ ਕਿੰਨੇ ਕੁ ਵਜੇ ਘਟਨਾ ਵਾਪਰੀ ਹੈ?
ਇਹ ਘਟਨਾ ਦੀ ਦੇਖੋ ਹੁਣ ਐਗਜ਼ੈਕਟ ਟਾਈਮਿੰਗ ਤਾਂ ਨਹੀਂ ਹੈਗੀ, ਕਿਉਂਕਿ ਉਹ ਜਿਹੜੇ ਆਪਣੇ ਸੀਗੇ ਬਲਦੇਵ ਸਿੰਘ ਜਿਹੜੇ ਸੀਗੇ ਉੱਥੇ ਆਪਣੇ ਸੌਂਦੇ ਸੀਗੇ, ਦਰਗਾਹ 'ਤੇ ਹੀ ਸੌਂਦੇ ਸੀਗੇ। ਉਹਨਾਂ ਦਾ ਬੇਟਾ ਸਵੇਰੇ 6:30 ਵਜੇ ਜਦੋਂ ਗਿਆ ਹੈਗਾ ਉਹਨਾਂ ਨੂੰ ਚਾਹ ਦੇਣ ਦੇ ਲਈ, ਉਦੋਂ ਉਹਨਾਂ ਨੇ ਗੇਟ ਨਹੀਂ ਖੋਲ੍ਹਿਆ, ਫਿਰ ਉਹ ਕਰਦਿਆਂ ਕਰਾਉਂਦਿਆਂ ਅੱਧਾ ਪੌਣਾ ਘੰਟਾ ਲੱਗ ਗਿਆ ਹੋਣਾ।
ਇਹ ਇਕੱਲੇ ਹੀ ਸੀਗੇ ਇੱਥੇ?
ਹਾਂ, ਇਹ ਇਕੱਲੇ ਹੀ ਰਹਿੰਦੇ ਸੀਗੇ
ਸਰ, ਇਹ ਕਿੰਨੇ ਸਾਲਾਂ ਤੋਂ ਰਹਿ ਰਹੇ ਸੀ ਉਹਦੇ ਘਰ?
ਆਲਮੋਸਟ ਤਕਰੀਬਨ 20-25 ਸਾਲ ਤੋਂ।
ਕਹਿ ਰਹੇ ਨੇ ਕੋਈ ਪੰਮਾ ਪੰਮਾ ਹੈ, ਕੋਈ ਧਮਕੀਆਂ ਦੇ ਰਿਹਾ ਸੀਗਾ 4-5 ਦਿਨ ਪਹਿਲਾਂ ਉਹਨਾਂ ਨੇ।
ਤੇ ਪਰਚੇ ਪਾ
ਨੋ ਕਮੈਂਟਸ ਜੀ, ਨੋ ਕਮੈਂਟਸ ਜੀ। ਜਿਹੜੇ ਪਾਰਟ ਆਫ ਇਨਵੈਸਟੀਗੇਸ਼ਨ ਹੈਗੀ ਆ, ਉਹ ਆਪ ਇਨਵੈਸਟੀਗੇਟ ਕਰਕੇ ਹੀ ਕੁਝ ਕਹਿ ਪਾਵਾਂਗੇ। ਨੋ ਕਮੈਂਟਸ ਜੀ।
ਕਾਰਵਾਈ ਕੀ ਕੀਤੀ, ਪਰਚਾ ਦਰਜ ਕਰਤਾ ਗਿਆ ਜੀ?
FIR ਦਰਜ ਕਰ ਲਈ ਗਈ ਹੈ, ਇਨਵੈਸਟੀਗੇਸ਼ਨ ਦਾ।
302।
ਅੱਜ ਸਵੇਰੇ ਸਾਨੂੰ 6:30 ਵਜੇ ਜਿਹੜੀ ਹੈਗੀ ਆ ਪੁਲਿਸ ਨੂੰ ਇਨਫੋਰਮੇਸ਼ਨ ਮਿਲੀ ਸੀਗੀ, ਗਵਾਲ ਮੰਡੀ ਦੇ ਵਿੱਚ ਜਿਹੜੇ ਇੱਕ ਬਲਦੇਵ ਸਿੰਘ ਹੈਗੇ ਨੇ, ਜਿਹਨਾਂ ਨੂੰ ਮਜਨੂੰ ਸ਼ਾਹ ਕਰਕੇ ਕਿਹਾ ਜਾਂਦਾ, ਜਿਹੜਾ ਖਜੂਰਾਂ ਵਾਲੀ ਸਰਕਾਰ ਦੇ ਜਿਹੜੇ ਹੈਗੇ ਆ ਉਹਦੇ ਬੈਠੇ ਹੈਗੇ ਨੇ, ਗੱਦੀ ਨਸ਼ੀਨ ਨੇ, ਉਹਨਾਂ ਦਾ ਜਿਹੜਾ ਹੈ ਕਿਸੇ ਬੰਦੇ ਨੇ ਬਲੰਟ ਵੈਪਨ ਦੇ ਨਾਲ ਉਹਨਾਂ ਦੀ ਜਿਹੜੀ ਹੈਗੀ ਆ ਹੱਤਿਆ ਕਰ ਦਿੱਤੀ ਹੈ। ਮੌਕੇ ਤੇ ਜਾ ਕੇ ਅਸੀਂ FIR ਦਰਜ ਕਰ ਲਈ ਹੈ ਔਰ ਰਜਿਸਟਰ ਕਰ ਰਹੇ ਹਾਂ। ਇਹਦੇ ਵਿੱਚ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਤੋਂ ਸਾਡਾ ਜਿਹੜਾ ਮਾਮਲਾ ਹੈਗਾ, ਇਹ ਕੋਈ ਨਿੱਜੀ ਰੰਜਿਸ਼ ਦਾ ਲੱਗ ਰਿਹਾ, ਜਿਹਨੂੰ ਅਸੀਂ ਤਫਤੀਸ਼ ਕਰ ਰਹੇ ਇਨਵੈਸਟੀਗੇਸ਼ਨ। ਅਜੇ ਹੁਣੇ ਹੀ ਜਿਹੜੀ ਹੈਗੀ ਆ ਜਿਹੜੀ ਇਹ ਤਫਤੀਸ਼ ਜਿਹੜੀ ਹੈ ਸਟਾਰਟ ਕੀਤੀ ਗਈ ਹੈ, FIR ਦਰਜ ਕਰ ਲਈ ਗਈ ਹੈ ਔਰ ਇਨਵੈਸਟੀਗੇਸ਼ਨ ਜਿਹੜੀ ਹੈ ਸਾਇੰਟੀਫਿਕ ਤਰੀਕੇ ਨਾਲ ਕੀਤੀ
ਤੇ ਸਰ, ਜਿਹੜੀ ਗੋਲੀ ਚੱਲਣ ਦੀ ਗੱਲ ਕੀਤੀ ਜਾ ਰਹੀ ਹੈ, ਉਹਦਾ ਕੀ ਸੱਚ ਹੈ?
ਜਾਏਗੀ। ਨਹੀਂ, ਗੋਲੀ ਚੱਲਣ ਵਾਲੀ ਜਿਹੜੀ ਗੱਲ ਹੈਗੀ ਹੈ ਟੋਟਲੀ ਗਲਤ ਹੈਗੀ ਹੈ। ਇਹਦੇ ਵਿੱਚ ਕੋਈ ਵੈਪਨ ਜਿਹੜਾ ਗੋਲੀ ਜਾਂ ਫਾਇਰ ਵਾਲਾ ਯੂਜ਼ ਨਹੀਂ ਹੋਇਆ। ਬਲੰਟ ਵੈਪਨ ਜਿਹੜਾ ਹੈਗਾ ਉਹਦੇ ਨਾਲ ਜਿਹੜਾ ਨੂੰ ਸੱਟ ਮਾਰੀ ਗਈ ਹੈ। ਗੋਲੀ ਵਾਲੀ ਜਿਹੜੀ ਵੀ ਖਬਰ ਚੱਲ ਰਹੀ ਹੈ ਉਹ ਗਲਤ।
ਇਹ ਬੰਦੇ ਦੀ ਪਛਾਣ
ਤੇ ਸਰ, ਕਾਰਨ ਕੀ ਰਿਹਾ, ਵਜ੍ਹਾ ਰੰਜਿਸ਼ ਕੁਝ ਸਾਹਮਣੇ ਆਈ?
ਵਜ੍ਹਾ ਰੰਜਿਸ਼ ਜਿਹੜੀ ਫਿਲਹਾਲ ਪ੍ਰੀਲਿਮਿਨਰੀ ਸਾਨੂੰ ਲੱਗ ਰਹੀ ਹੈ, ਉਹ ਕੋਈ ਨਿੱਜੀ ਰੰਜਿਸ਼ ਲੱਗ ਰਹੀ ਹੈਗੀ ਹੈ, ਕਿਉਂਕਿ ਇੱਥੇ ਕੋਈ ਚੋਰੀ ਨਹੀਂ ਹੋਈ ਜਾਂ ਹੋਰ ਕੋਈ ਪੈਸੇ ਪੂਸੇ ਦੀ ਲੈਣੀ। ਸੋ ਇਸ ਇਨਵੈਸਟੀਗੇਸ਼ਨ ਤੋਂ ਫਿਲਹਾਲ ਜਿਹੜੀ ਹੈਗੀ ਇੰਨੇ ਲੱਗਾ। ਬਾਕੀ ਪਾਰਟ ਆਫ ਇਨਵੈਸਟੀਗੇਸ਼ਨਸ ਹੈਗੀਆਂ, ਸਾਰੀਆਂ ਇਨੀਸ਼ੀਅਲੀ ਸਟੇਜਿਸ ਹੈਗੀਆਂ ਨੇ। ਜਿਵੇਂ ਜਿਵੇਂ ਇਨਵੈਸਟੀਗੇਸ਼ਨ ਅੱਗੇ ਵਧੇਗੀ, ਫਿਰ ਤੁਹਾਨੂੰ ਉਸ ਬਾਰੇ ਦੱਸ ਦਿੱਤਾ ਜਾਏਗਾ।
ਸਰ, ਕਹਿੰਦੇ ਕੋਈ 4 ਦਿਨ ਪਹਿਲੇ ਵੀ ਧਮਕੀ ਮਿਲੀ ਸੀ ਕਿਸੇ।
ਦੇਖੋ, ਉਹ ਸਾਰੀਆਂ ਚੀਜ਼ਾਂ ਫਿਰ ਮੈਂ ਤੁਹਾਨੂੰ ਰਿਕੁਐਸਟ ਕਰਾਂ, ਪਾਰਟ ਆਫ ਇਨਵੈਸਟੀਗੇਸ਼ਨ ਹੈ, ਮੈਂ ਓਪਨਲੀ ਡਿਸਕਸ ਕਰਾਂਗਾ ਤਾਂ ਮੇਰਾ ਕੇਸ ਖਰਾਬ ਹੋਏਗਾ। ਸੋ ਮੈਂ ਤੁਹਾਨੂੰ ਜ਼ਰੂਰ ਜਲਦੀ ਹੀ ਜਿਹੜਾ ਇਹਦੇ ਵਿੱਚ ਜਿੰਨੀਆਂ ਵੀ ਡਿਵੈਲਪਮੈਂਟਸ ਹੋਣਗੀਆਂ ਤਾਂ ਪ੍ਰੈਸ ਕਾਨਫਰੰਸ ਕਰਕੇ ਤੁਹਾਨੂੰ ਜ਼ਰੂਰ।
ਤੇ ਸਰ, ਇਹਦੇ ਕਾਮਯਾਬੀ ਮਿਲਣ ਦੀ ਪੂਰੀ ਉਮੀਦ ਹੈ ਜੀ ਇਹਦੇ ਵਿੱਚ?
ਦੇਖੋ, ਇਨਵੈਸਟੀਗੇਸ਼ਨ ਪਰਚਾ ਦਰਜ ਹੁਣੇ ਹੋ ਰਿਹਾ ਹੈ, ਅਸੀਂ ਸਵੇਰ ਦੇ ਲੱਗੇ ਹੋਏ ਹਾਂ, ਬਹੁਤ ਜਲਦੀ ਤੁਹਾਨੂੰ ਦੱਸਾਂਗੇ।
ਕਿੰਨੇ ਕੁ ਵਜੇ ਘਟਨਾ ਸਰ ਹੈਗੀ ਸਵੇਰ ਦੀ?
ਘਟਨਾ ਕਿੰਨੇ ਕੁ ਵਜੇ ਦੀ ਤੇ ਹੋਇਆ ਕੀ?
ਜਿਹੜੀ ਸਾਨੂੰ ਰਿਪੋਰਟਡ ਜਿਹੜੀ ਹੈਗੀ ਆ ਉਹ ਕੋਈ ਹੈਗੀ ਆ 6:30 ਵਜੇ, 6:30।
6:30 ਸਵੇਰੇ, ਅਰਲੀ ਮਾਰਨਿੰਗ।
ਤੇ ਅੰਦਾਜ਼ਾ ਕਿੰਨੇ ਕੁ ਵਜੇ ਘਟਨਾ ਵਾਪਰੀ ਹੈ?
ਇਹ ਘਟਨਾ ਦੀ ਦੇਖੋ ਹੁਣ ਐਗਜ਼ੈਕਟ ਟਾਈਮਿੰਗ ਤਾਂ ਨਹੀਂ ਹੈਗੀ, ਕਿਉਂਕਿ ਉਹ ਜਿਹੜੇ ਆਪਣੇ ਸੀਗੇ ਬਲਦੇਵ ਸਿੰਘ ਜਿਹੜੇ ਸੀਗੇ ਉੱਥੇ ਆਪਣੇ ਸੌਂਦੇ ਸੀਗੇ, ਦਰਗਾਹ 'ਤੇ ਹੀ ਸੌਂਦੇ ਸੀਗੇ। ਉਹਨਾਂ ਦਾ ਬੇਟਾ ਸਵੇਰੇ 6:30 ਵਜੇ ਜਦੋਂ ਗਿਆ ਹੈਗਾ ਉਹਨਾਂ ਨੂੰ ਚਾਹ ਦੇਣ ਦੇ ਲਈ, ਉਦੋਂ ਉਹਨਾਂ ਨੇ ਗੇਟ ਨਹੀਂ ਖੋਲ੍ਹਿਆ। ਫਿਰ ਉਹ ਕਰਦਿਆਂ ਕਰਾਉਂਦਿਆਂ ਅੱਧਾ ਪੌਣਾ ਘੰਟਾ ਲੱਗ ਗਿਆ ਹੋਣਾ।
ਇਹ ਇਕੱਲੇ ਹੀ ਸੀਗੇ ਇੱਥੇ?
ਹਾਂ, ਇਹ ਇਕੱਲੇ ਹੀ ਰਹਿੰਦੇ ਸੀਗੇ
ਸਰ, ਇਹ ਕਿੰਨੇ ਸਾਲਾਂ ਤੋਂ ਰਹਿ ਰਹੇ ਸੀ ਉਹਦੇ ਘਰ?
ਆਲਮੋਸਟ ਤਕਰੀਬਨ 20-25 ਸਾਲ ਤੋਂ।
ਕਹਿ ਰਹੇ ਨੇ ਕੋਈ ਪੰਮਾ ਪੰਮਾ ਹੈ, ਕੋਈ ਧਮਕੀਆਂ ਦੇ ਰਿਹਾ ਸੀਗਾ 4-5 ਦਿਨ ਪਹਿਲਾਂ ਉਹਨਾਂ ਨੇ।
ਤੇ ਇੱਥੇ ਪਾਕ
ਨੋ ਕਮੈਂਟਸ ਜੀ, ਨੋ ਕਮੈਂਟਸ ਜੀ। ਜਿਹੜੇ ਪਾਰਟ ਆਫ ਇਨਵੈਸਟੀਗੇਸ਼ਨ ਹੈਗੀ ਆ, ਉਹ ਆਪ ਇਨਵੈਸਟੀਗੇਟ ਕਰਕੇ ਹੀ ਕੁਝ ਕਹਿ ਪਾਵਾਂਗੇ। ਨੋ ਕਮੈਂਟਸ ਜੀ।
ਕਾਰਵਾਈ ਕੀ ਕੀਤੀ, ਪਰਚਾ ਦਰਜ ਕਰਤਾ ਗਿਆ?
FIR ਦਰਜ ਕਰ ਲਈ ਗਈ ਹੈ, ਇਨਵੈਸਟੀਗੇਸ਼ਨ ਦਾ।
300।